ਮੁਰਦਾਬਾਦ ਮੁਰਦਾਬਾਦ ਸਾਡੇ ਘਰ ਤੋਂ ਆਣ ਵਾਲਾ ਮੁਰਦਾਬਾਦ ਸਾਡੇ ਬੱਚੇ ਲੱਗ ਕਰਨ ਵਾਲਾ ਮੁਰਦਾਬਾਦ ਅੱਧੀ ਰਾਜਨੀਤੀ ਕਰਨ ਵਾਲਾ ਮੁਰਦਾਬਾਦ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੇੜਨ ਵਾਲਾ ਮੁਰਦਾਬਾਦ ਪੁਲਿਸ ਦਾ ਹਸਾਰਾ ਲੈ ਕੇ ਪਰਚੇ ਕਰਾਉਣ ਵਾਲਾ ਮੁਰਦਾਬਾਦ ਨਾ ਹੋਵੇ ਗਾੜ ਗੱਡ ਲਾਈਵ ਵੀਡੀਓ ਪਾ ਕੇ ਸੋਨਾ ਬੂਲ ਲਾ ਦੋ ਜੋ ਹੁੰਦਾ ਕਰ ਲਵੇ ਅੱਜ ਬਟਾਕੇ ਜਲਾਉਂਗਾ ਜਾ ਕੇ ਮੈਂ ਸਾਡਾ ਵਕੀਲ ਐਡਵੋਕੇਟ ਗਗਨ ਉਹ ਇੱਥੇ ਕਚੈਰੀ 'ਚ ਬੈਠ ਕੇ 2 ਸਾਲ ਲੱਗ ਗਏ ਉਹਨੂੰ ਸਾਫ਼ ਲੈਣ ਨੂੰ ਥੋੜੀ ਧੀ ਨੂੰ ਥੋੜੀ ਭੈਣ ਨੂੰ ਕਿਸੇ ਨੇ ਗਾਲ ਕੱਢੀ ਹੋਵੇ ਉਹਨੂੰ ਲਿਖਿਆ ਹੋਵੇ ਕਿਸੇ ਨਾਲ ਰਿਲੇਸ਼ਨ ਹੋਣ ਨੇ ਤੁਸੀਂ ਭਾਈ ਰੋਜ਼ ਮਰੋਂਗੇ ਰੋਜ਼ ਮਰੋਂਗੇ ਵੀ ਇਹੋ ਜਿਹੀ ਪੱਤਰਕਾਰੀ ਦਾ ਕੀ ਫਾਇਦਾ ਐਨੀ ਕਵਨ ਕੁਸਚਨ ਬਣਾ ਮੈਂ ਬਣਾ ਕੇ ਚਲਾਉਂਗਾ ਮੇਰੇ ਤੇ ਕੁਝ ਵੀ ਹੋ ਜਵੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦਿਆਂ ਨੂੰ ਇਹਨੇ ਵੀਡੀਓ ਬਣਵਾਈਆਂ ਨੇ ਕੋਈ ਬੰਦਾ ਕਿਸੇ ਨੂੰ ਜਿਮ ਚ ਬੁਲਾ ਲੈਂਦਾ ਮੁੰਡੇ ਨੂੰ ਠੀਕ ਆ ਕਿਸੇ ਬੰਦੇ ਨੂੰ ਕੁੜੀ ਨੂੰ ਜਿਮ ਚ ਬੁਲਾ ਲੈਂਦਾ ਇਹ ਕੁੜੀ ਨੂੰ ਗੱਡੀਆਂ ਦੇ ਕੇ ਭੇਜਦੇ ਨੇ ਗੱਡੀਆਂ ਗੱਡੀਆਂ ਦੇ ਕੇ ਭੇਜਦੇ ਨੇ ਵੀ ਇਹ ਕੁੜੀ ਨੂੰ ਮੁੰਡਾ ਫਸਾਵੇ ਉਹਦੀ ਵੀਡੀਓ ਬਣਾਵੇ ਫਿਰ ਪੈਸੇ ਲਵੇ ਇਹਨੂੰ ਸੇਠੀ ਕਿਉਂ ਕੰਦਾ ਲੱਗਦਾ ਅੱਜ ਤੱਕ ਕਿਸੇ ਦੀ ਜ਼ਰਤ ਨਹੀਂ ਹੋਈ ਪ੍ਰਿੰਕਲ ਖਿਲਾਫ ਬੋਲਣ ਦੀ ਪਹਿਲਾ ਬੰਦਾ ਮੈਂ ਆਪਣਾ ਪਰਿਵਾਰ ਖਰਾਬ ਕਰ ਲਿਆ ਪਰ ਮੈਂ ਇਹਦੇ ਖਰਾਬ ਬੋਲਣੋਂ ਨਹੀਂ ਹਟੂੰਗਾ ਕਦੀ ਨਹੀਂ ਹਟੂੰਗਾ ਇਹਨੇ ਯਾਰ ਮਾਰ ਇਹਨੇ ਯਾਰ ਮਾਰ ਕੀਤੀ ਗੱਡੀ 'ਚ ਬਿਠਾ ਬਿਠਾ ਕੇ ਇਕੱਠੇ ਖਾਂਦੇ ਪੀਂਦੇ ਸੀ ਅਸੀਂ ਇਹਨੇ ਸੀਪੀ ਸਾਹਿਬ ਨੂੰ ਵੀਡੀਓ ਪਾਈਆਂ ਹਾਂ ਨਹੀਂ ਕੁਝ ਦਿਨ ਪਹਿਲਾਂ ਵੀ ਪ੍ਰਿੰਕਰ ਨੇ ਇੱਕ ਪਰਚਾ ਦਰਜ ਕਰਾਇਆ ਤੁਹਾਡੇ ਉੱਤੇ ਦੇ ਤੋ 10 ਤਰੀਕ ਨੂੰ ਸਾਡੇ ਤੇ ਇੱਕ ਪਰਚਾ ਦਰਜ ਹੁੰਦਾ ਮੇਰੇ ਤੇ ਗगन ਸਾਹਿਬ ਐਡਵੋਕੇਟ ਗगन ਤੇ ਮਕੂ ਸਾਹਿਬ ਤੇ ਇਹਦੇ ਸਾਲੇ ਤੇ ਇਹਦੇ ਸਹਰੇ ਤੇ ਠੀਕ ਆ ਉਹ ਪਰਚਾ ਕੀ ਦਰਜ ਹੁੰਦਾ ਵੀ ਅਸੀਂ ਕਤਲ ਦੀ ਸਾਜ਼ਿਸ਼ ਰਚੀ ਆ ਹੁਣ ਜਿਹੜਾ ਮੁੰਡਾ ਨਾ ਕੱਲ ਮੈਂ ਲੈ ਕੇ ਆਇਆ ਸੀਏ 2 ਕਾਪਾ ਭਾਜੀ ਉਹ ਗਸਤਾ ਠੀਕ ਆ ਉਹ ਮੁੰਡਾ ਪਤਾ ਕੌਣ ਆ ਉਹ ਮੁੰਡਾ ਇੱਥੇ ਚੋੜੇ ਬ ਯਾਰ 20 ਸਾਲ ਤੋਂ ਜੁੱਤੀਆਂ ਦੀ ਦੁਕਾਨ ਤੇ ਲੱਗਿਆ ਹੋਇਆ ਉਹਨੂੰ ਇਹਨੇ ਬਾਬਾ ਬਣਾਤਾ ਜਲੰਧਰ ਵਾਲਾ ਅਸੀਂ ਘਰ ਛੱਡ ਛੱਡ ਕੇ ਭੱਜਦੇ ਆ ਫਰੇਕ ਨੂੰ ਡਰ ਲੱਗਦਾ ਮੈਨੂੰ 5 ਦਿਨ ਹੋ ਗਏ ਭਾਈ ਮੇਰੇ ਕੋਲ 50 ਬੰਦਿਆਂ ਦਾ ਸਟਾਫ ਆ ਮੇਰੇ ਕੋਲ 100 ਪਰਿਵਾਰ ਆ ਜਿਨ੍ਹਾਂ ਨਾਲ ਮੈਂ ਰਲਦਾ ਪਰ ਇਹ ਬੰਦਾ ਮੁਰਦਾ ਬਾਦ ਰਹੂਗਾ ਤੇ ਆਖਰੀ ਸਾਹ ਰਹੂਗਾ ਨਾ ਤਾਂ ਵੀ ਇਹਦਾ ਵਿਰੋਧ ਕਰੂੰਗਾ ਯੋ ਐ ਜਨਾਨੀਆਂ ਦਾ ਬਲੈਕਮੇਲਰ ਅ ਅੱਜ ਤੱਕ ਦਿਲੋਂ ਕਿਸੇ ਨੂੰ ਵਾਦੂਆ ਨਹੀਂ ਦਿੱਤੀ ਅੱਜ ਤੱਕ ਦਿਲੋਂ ਜਿੰਨਾ ਹੋ ਸਕੇ ਆ ਜਦਾ ਆਪਣੇ ਪੈਰਾਂ ਤੇ ਸਟੈਂਡ ਕਰਿਆ ਲੋਕਾਂ ਦੀ ਹੈਲਪੇ ਕਰੀ ਆ ਆਪਣੇ ਇਲਾਕੇ ਦੀ ਆਪਣੇ ਪਰਿਵਾਰ ਦੀ ਸਾਰਿਆਂ ਦੀ ਹੈਲਪ ਕਰੀ ਆ ਕੱਲਾ ਬੰਦਾ ਇਹ ਆ ਜਿਹਨੂੰ ਅੱਜ ਤੱਕ ਮੈਂ ਵਾਦੂਆ ਦਿੱਤੀ ਆ ਇਹਨੇ ਮੇਰਾ ਪਰਿਵਾਰ ਖਰਾਉ ਕਰਤਾ ਇਹਨੇ ਕੁੜੀਆਂ ਰੱਖ ਕੇ ਜਿਮ ਚ ਭੇਜ-ਭੇਜ ਕੇ ਨਵੇਂ ਮੁੰਡੇ ਜਿਨ੍ਹਾਂ ਦੇ ਪਿਓਾਂ ਕੋਲ ਪ੍ਰਾਪਰਟੀਆਂ ਨੇ ਉਹਨਾਂ ਤੇ ਪਰਚੇ ਦਰਜ ਕਰਵਾਏ ਇਹਦਾ ਇਹਦਾ ਇਤਿਹਾਸ ਕੱਢ ਕੇ ਦੇਖੋ ਵੀ ਇਹਨੇ ਕਿੰਨੀਆਂ ਦਰਖਾਸਤਾਂ ਦਿੱਤੀਆਂ ਇਹਨੇ ਕੁੜੀਆਂ ਰੱਖੀਆਂ ਹੋਈਆਂ ਨੇ ਕੁੜੀਆਂ ਉਹਨਾਂ ਨੂੰ ਭੇਜਦਾ ਉਹਨਾਂ ਨੂੰ ਫਨੀ ਟਰੈਪ ਚ ਮਸਾਉਂਦਾ ਫਿਰ ਉਹਨਾਂ ਤੋਂ ਪੈਸੇ ਮੰਗਦਾ ਪ੍ਰਿੰਕਲ ਨੂੰ ਵਿਹਾੜਾ ਮਰਦਾਬਾ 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 ਚੇੜੇ ਵੀ ਤੁਹਾਡੇ ਚੇੜਾ ਪਹਿਣੀ ਆ ਚੇੜਾ ਵਾਲੇ ਕੰਮ ਆ ਵਕੀਲ ਸਾਹਿਬ ਦੀ ਮੰਮੀ ਨੂੰ ਉਹ ਵਰਡ ਯੂਜ਼ ਕਰਦਾ ਸੀ ਜਿਹੜਾ ਇੱਕ ਲੇਡੀ ਲਈ ਸਭ ਤੋਂ ਗੰਦਾ ਵਰਡ ਦੁਨੀਆ ਦਾ ਬਣਿਆ ਆ ਉਹ ਇਹਨੇ ਵਕੀਲ ਸਾਹਿਬ ਦੀ ਮਾਂ ਲਈ ਯੂਜ਼ ਕੀਤਾ ਤੇ ਲੱਗਦਾ ਨਹੀਂ ਕਿਸੇ ਪਰਿਵਾਰਕ ਨੂੰ ਪਰਿਵਾਰਕ ਨਹੀਂ ਕਰਨਾ ਚਾਹੀਦਾ ਤੁਸੀਂ ਮੇਰਾ ਨਹੀਂ ਪਤਾ ਮੇਰਾ ਤੁਹਾਨੂੰ ਪਤਾ ਮੇਰੀ ਜਨਾਨੀ ਮੇਰੇ ਖਿਲਾਫ ਕਰਤੀ ਸਾਲੇ ਨੇ 11 ਸਾਲ ਬਾਅਦ ਮੇਰੇ ਬੱਚੇ ਲਗ ਲਗ ਕਰਤੇ ਅਸੀਂ 4 ਮਹੀਨੇ ਬਾਅਦ ਮੁੰਡੇ ਦਾ ਮੂੰਹ ਦੇਖਿਆ ਜਿਹੜਾ ਬੰਦੇ ਤੇ ਬੀਤਦੀ ਹੁੰਦੀ ਹੈ ਨਾ ਉਹਨੂੰ ਪਤਾ ਲੱਗਦਾ ਅੱਜ ਤੱਕ ਮੈਂ ਕਿਸੇ ਨੂੰ ਬਾਦੂਆ ਨਹੀਂ ਦਿੱਤੀ ਬਾਬਾ ਦੀਪ ਸਿੰਘ ਇਹਦਾ ਨਹੀਂ ਬਾਬਾ ਦੀਪ ਸਿੰਘ ਸਾਡਾ ਵੀ ਆ ਬਾਬਾ ਦੀਪ ਸਿੰਘ ਉਹਨਾਂ ਦਾ ਜਿਹੜੇ ਕਿਰਤ ਕਰਦੇ ਆ ਜਿਹੜੇ ਉਹਨੂੰ ਤੇ ਵਿਸ਼ਵਾਸ ਰੱਖਦੇ ਆ ਬਾਬਾ ਦੀਪ ਸਿੰਘ ਉਹਨਾਂ ਦਾ ਜਿਹੜੇ ਲੋਕਾਂ ਦੀ ਬਾਹਾਂ ਫੜਦੇ ਆ ਜੇ ਚਾਰ ਛਿੱਲੜ ਜੇਬ ਚ ਹੋਣ ਅੱਜ ਤੂੰ ਹੀ ਸਾਰੀ ਪ੍ਰੈਸ ਕਾਨਫਰੰਸ ਖੜੀ ਆ ਪੁਲਿਸ ਖੜੀ ਆ ਕੋਈ ਇੱਕ ਕਹ ਦੇ ਹਣੀ ਨੇ ਅੱਜ ਤੱਕ ਕਿਸੇ ਨੂੰ ਸਾਲਾ ਵਰਡ ਵੀ ਯੂਜ਼ ਨਹੀਂ ਕੀਤਾ ਲੱਗਦਾ ਹੀ ਸਾਫ਼ ਮਿਲਿਆ ਅੱਜ ਇਨਸਾਬੂ ਇੰਨੇ ਖੁਸ਼ ਆ ਮੈਂ ਕਹਿੰਦਾ ਪਟਾਕੇ ਚਲਾਉਂਗਾ ਸ਼ਾਮ ਨੂੰ ਜਾ ਕੇ ਜੋ ਹੁੰਦਾ ਕਰ ਲਵੇ ਅੱਜ ਪਟਾਕੇ ਚਲਾਉਂਗਾ ਜਾ ਕੇ ਮੈਂ ਚੈਰੀ ਜਿ ਬੈਠ ਕੇ 2 ਸਾਲ ਲੱਗ ਗਿਆ ਉਹਨੂੰ ਸਾਫ਼ ਲੈਣ ਨੂੰ ਥੋੜੀ ਧੀ ਨੂੰ ਥੋੜੀ ਭੈਣ ਨੂੰ ਕਿਸੇ ਨੇ ਗਾਲ ਕੱਢੀ ਹੋਵੇ ਉਹਨੂੰ ਲਿਖਿਆ ਹੋਵੇ ਕਿਸੇ ਨਾਲ ਰਿਲੇਸ਼ਨ ਹੋਣ ਨੇ ਤੁਸੀਂ ਵੀ ਭਾਈ ਰੋਜ਼ ਮਰੋਂਗੇ ਰੋਜ਼ ਮਰੋਂਗੇ ਵੀ ਇਹੋ ਜਿਹੀ ਪੱਤਰਕਾਰੀ ਦਾ ਕੀ ਫਾਇਦਾ ਹੈ ਨਹੀਂ ਹੁਣ ਕੁਝ ਦਿਨ ਮੈਂ ਪਟਾਕੇ ਚਲਾਉਂਗਾ ਮੇਰੇ ਤੇ ਕੁਝ ਵੀ ਹੋ ਜਵੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦਿਆਂ ਨੂੰ ਇੰਨੇ ਵੀਡੀਓ ਬਣਾਉਂ ਜੀ ਸਰਾਂ ਕੀ ਲੋ ਲੋ ਮਾਈਕ ਕੋਈ ਨਾ ਸਰ ਕੀ ਕੀ ਹੋਇਆ ਜੀ ਹਾਂਜੀ ਸਰ ਅੱਜ ਕੀ ਮਾਮਲਾ ਕੀ ਅੱਜ ਪਰਮਾਤਮਾ ਨੇ ਨਾ ਪਹਿਲੀ ਵਾਰੀ ਹਮੇਸ਼ਾ ਕੋਈ ਬੰਦਾ ਕਹਿੰਦਾ ਹੁੰਦਾ ਸੱਚਾਈ ਦੀ ਜਿੱਤ ਅੱਜ ਪਹਿਲੀ ਵਾਰੀ ਸੱਚਾਈ ਦੀ ਜਿੱਤ ਹੋਈ ਪਰਮਾਤਮਾ ਨੇ ਇਨਸਾਫ ਕੀਤਾ ਉਸ ਬੰਦੇ ਨੂੰ ਸਜ਼ਾ ਦਿੱਤੀ ਹੈ ਜਿਹੜਾ ਅਕਸਰ ਮਾਵਾ ਭੈਣਾ ਧੀਆਂ ਨੂੰ ਗਲਤ ਬੋਲਦਾ ਲੋਕਾਂ ਦੀਆਂ ਮਾਵਾ ਭੈਣਾ ਸਿਆਣੇ ਕਹਿੰਦੇ ਹੁੰਦੇ ਆ ਸਾਂਝੀਆਂ ਹੁੰਦੀਆਂ ਜੀ ਮਾਵਾਂ ਪੈਣਾ ਸੰਝੀਆਂ ਹੁੰਦੀਆਂ ਮਰ ਤੋਂ ਹੁੰਦਾ ਜਿਹੜਾ ਬੰਦਿਆਂ ਨਾਲ ਹੀ ਲੜਾਈ ਲੜਦਾ ਹੈ ਇਹਨੂੰ ਬੰਦਿਆਂ ਨਾਲ ਹੀ ਅੱਜ ਤੱਕ ਲੜਣੀ ਹੀ ਨਹੀਂ ਆਈ ਇਹ ਹਮੇਸ਼ਾ ਟਾਰਗੇਟ ਕਰਦਾ ਸੀ ਕਿਸੇ ਦੀ ਧੀ ਨੂੰ ਕਿਸੇ ਦੀ ਭੈਣ ਨੂੰ ਕਿਸੇ ਦੀ ਮਾਂ ਨੂੰ ਅੱਜ ਤੁਸੀਂ ਕੋਟਾਂ ਦੇ ਬਾਹਰ ਜਿਹੜਾ ਇਕੱਠ ਦੇਖ ਰਹੇ ਹੋ ਨਾ ਇਹ ਕੋਈ ਇਕੱਠ ਕਿਸੇ ਨੇ ਕਿਸੇ ਨੂੰ ਫੋਨ ਕਰਕੇ ਨਹੀਂ ਬੁਲਾਇਆ ਇਹ ਉਹ ਲੋਕ ਆਪਣੇ ਆਪ ਆਏ ਆ ਜਿਨ੍ਹਾਂ ਦੇ ਮਾਵਾਂ ਨੂੰ ਧੀਆ ਨੂੰ ਭੈਣਾਂ ਨੂੰ ਉਹਨੇ ਅੱਜ ਤੱਕ ਗਲਤ ਬੁਲਾਇਆ ਔਰ ਕੋਰਟ ਨੇ ਇਨਸਾਫ ਕੀਤਾ ਹੈ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਔਰ ਬਾਕੀ ਗੱਲ ਉਹਦੀ ਤੁਹਾਨੂੰ ਬਿਲਕੁਲ ਦੱਸਾਂ ਸਰ ਇਹ ਕਿੰਨਾ ਪੁਰਾਣਾ ਮਾਮਲਾ ਹੈ ਜਿਹੜਾ ਦੱਸਿਆ ਜਾ ਰਿਹਾ ਕਿੰਨਾ ਪੁਰਾਣਾ ਮਾਮਲਾ ਹੈ ਮਾਮਲਾ ਇਹ 2022 ਦਾ ਜੀ 2022 ਦੇ ਵਿੱਚ ਜਿਵੇਂ ਦੀ ਇਹਦੀ ਆਦਤ ਹੈ ਇਹਨੇ ਮੇਰੇ ਬਾਰੇ ਵੀ ਬੋਲਿਆ ਸੀਗਾ ਉਹ 2022 ਦਾ ਮੁਕੱਦਮਾ ਇੰਸਪੈਕਟਰ ਜਤਿੰਦਰ ਸਾਈਬਰ ਕ੍ਰਾਈਮ ਇਹਦਾ ਦੋਸਤ ਉਹਨੇ ਕੈਨਸਲ ਕੀਤਾ ਸੀ ਉਹਦੀ ਮੈਂ ਕੰਪਲੇਂਟ ਵੀ ਕੀਤੀ ਹੋਈ ਹੈ ਉਹਦੇ ਖਿਲਾਫ ਹਾਈ ਕੋਰਟ ਰਿਟ ਵੀ ਲਾਈ ਹੋਈ ਹੈ ਉਸ ਤੋਂ ਬਾਅਦ ਉਹੀ ਮਾਮਲਾ ਦੁਆਰਾ ਪੁਲਿਸ ਨੇ ਇਨਵੈਸਟੀਗੇਟ ਕਰਕੇ ਮੁਕੱਦਮਾ ਇਹਦੇ ਤੇ ਸਟੈਂਡ ਕੀਤਾ ਉਹਦੇ ਵਿੱਚ ਕੱਲ ਦੀ ਅਰਸਤੀ ਬਿਲਕੁਲ ਸਹੀ ਕਰ ਸਕਦੇ ਦੇਖੋ ਇਧਰੋਂ ਉਹਨਾਂ ਨੇ ਤਿੰਨ-ਤਿੰਨਰ ਮਾਰਨੇ ਅਸੀਂ ਆਪਣੇ ਵੱਲ ਵੀਡੀਓ ਦੀ ਫਾਰਮਸ ਆਫ ਲਾਅ ਲਾ ਕੇ ਸੀਗੀ ਜੀ ਜੀ ਕੋ ਅਸੀਂ ਔਨਰੇਬਲ ਕੋਰਟ ਚ ਰੱਖਤੀ ਜੀ ਠੀਕ ਹੈ ਹੁਣ ਇੱਕ ਔਨਰੇਬਲ ਹਾਈ ਕੋਰਟ ਦੇ ਵਿੱਚ ਵੀ ਅਸੀਂ ਇੱਕ ਪਟੀਸ਼ਨ ਨੂੰ ਆਲਰੇਡੀ ਅਸੀਂ ਦਾਖਲ ਕਰ ਚੁੱਕੇ ਹਾਂ ਹਾਂ ਗਸਾ ਤੋਂ ਹੈਵੀਅਸ ਕੋਰਪਸ ਜੀ ਸੋ ਸਬਸੀਕਵੈਂਟਲੀ ਅਗੇਨ ਦਾ ਮੈਟ੍ਰਿਕਸ ਪੈਂਡਿੰਗ ਫੋਰ ਡੇ ਆਫਟਰ ਟਮਰੋ ਪਰਸਨਲੀ ਪੈਂਡਿੰਗ ਹੈ ਜੀ ਹਾਈ ਕੋਰਟ ਦੇ ਵਿੱਚ ਤੇ ਇਹਦੇ ਵਿੱਚ ਮੈਂ ਕੋਈ ਜ਼ਿਆਦਾ ਨਹੀਂ ਕਿਉਂਕਿ ਇਹਦੇ ਵਿੱਚ ਜਿਹੜਾ ਆਪੋਜੀਟਿਵ ਸਾਈਡ ਵੀ ਹੈ ਜੀ ਉਹ ਵੀ ਸਾਡੇ ਬਾਰ ਦਾ ਹੀ ਮੈਂਬਰ ਹੈ ਉਹ ਗਗਨਦੀਪ ਸਿੰਘ ਜੀ ਨੇ ਸੋ ਮੈਨੂੰ ਜੇ ਤੁਸੀਂ ਮੈਰਿਟ ਤੇ ਗੱਲ ਕਰੋਗੇ ਮੈਂ ਕੋਈ ਵੀ ਗੱਲ ਮੈਰਿਟ ਤੇ ਨਹੀਂ ਕਰਨੀ ਸਰ ਕਿੰਨਾ ਪੁਰਾਣਾ ਮਾਮਲਾ ਹੈ ਮੈਂ ਦੱਸ ਕੋਈ ਵੀ ਗੱਲ ਮੈਂ ਸਿੰਪਲੀ ਆਈ ਏਮ ਸਿੰਪਲੀ ਸੇਇੰਗ now the matrix subjected itself before the honorable court so ਉੱਥੇ ਅਸੀਂ ਸਾਡੇ ਲੰਮੇ ਆਰਗੂਮੈਂਟ ਚੱਲੇ ਨੇ ਮੇਰੇ ਨਾਲ ਸੀਨੀਅਰ ਐਡਵੋਕੇਟ ਨਰੰਗਸੰਗ ਸਾਫ ਮੇਰੇ ਨਾਲ ਸੀ ਸ਼ਿਵਰਾਜ ਸਾਰੀ ਸਾਡੀ ਟੀਮ ਸਾਰੀ ਨਾਲ ਸੀ ਸੋ ਉੱਥੇ ਅਸੀਂ ਆਪਣੇ ਲੰਮੇ ਆਰਗੂਮੈਂਟਸ ਤੋਂ ਬਾਅਦ ਉਹਨਾਂ ਨੇ 3 ਦਿਨ ਦਾ ਰਿਮਾਂਡ ਮੰਗਿਆ ਹੁਣ ਉਹਦੇ ਤੇ ਇਹ ਆ ਵੀ ਜੇ ਉਹ ਜਿਹੜਾ ਮਾਮਲਾ ਹੈ ਉਹ ਕਿੰਨਾ ਪੁਰਾਣਾ ਹੈ ਜਕੀ ਜੋ ਜੋ ਉਹਨਾਂ ਨੇ ਅਰੈਸਟ ਅਫੈਕਟ ਕੀਤੀ ਹੈ ਕੀ ਉਹ ਉਹਦੇ ਵਿੱਚ ਕਾਨੂੰਨ ਇਲੀਗਲੀਨ ਮੈਨਰ ਹੈ ਜਾਂ ਇਲੀਗਲੀਨ ਮੈਨਰ ਹੈ ਸੋ ਅਸੀਂ ਸਾਰੀਆਂ ਕੰਟੈਂਸ਼ਨਸ ਆਪਣੀ ਔਨਰੇਬਲ ਕੋਰਟ ਦੇ ਵਿੱਚ ਰੱਖਤੀਆਂ ਨੇ ਸਬਸੀਕੁਐਂਟਲੀ ਤਿੰਨ ਦਿਨ ਦਾ ਰਿਮਾਂਡ ਮੰਗਿਆ ਸੀ ਅੱਜ ਆਨਰੇਬਲ ਕੋਆਰਡੀਨੇਟਰ ਫੇਕ ਦਿੰਦਾ ਰਿਮਾਂਡ ਰੱਖਿਆ ਸੋ ਵਿਦ ਰਿਗਾਰਡ ਟੂ ਦੀ ਉਹਨਾਂ ਦੀ ਅਰੈਸਟ ਵੀ ਕੀ ਮਾਮਲਾ ਪੁਰਾਣਾ ਸੀ ਅਰੈਸਟ ਕਿਉਂ ਹੋਣ ਹੋਈ ਇਹ ਸਬੰਧੀ ਜਿਹੜਾ ਮਾਮਲਾ ਹੈ ਇਹ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ ਡੇ ਆਫਟਰ ਟੂਮਾਰੋ ਪਰਸੋਨਲ ਸੋ ਇੱਥੇ ਵੀ ਅਸੀਂ ਆਪਣੀਆਂ ਜੜੀਆਂ ਕੰਟੈਂਸ਼ਨਸ ਨੇ ਅਸੀਂ ਭਾਵੇਂ ਆਪਣੀ ਬੇਲ ਅਪਲੀਕੇਸ਼ਨਸ ਵੀ ਅੱਜ ਪੁਟ ਅਪ ਕਰਤੀਆਂ ਅਸੀਂ ਸੀਸੀਟੀਵੀ ਫੁਟੇਜ ਕਹਿੰਦੇ ਵੀ ਉਹ ਵੀ ਜਰੂਰ ਪ੍ਰੀਜ਼ਰਵ ਕੀਤਾ ਜਾਣ ਸੋ ਸੈਕਸੀਕੁਐਂਟਲੀ ਜਿਹੜੇ ਹੋਰ ਵੀ ਉਹਨਾਂ ਨੇ ਪੈਰਾਮੀਟਰਸ ਫਾਲੋ ਕਰਨੇ ਸੀ ਇਨਵੈਸਟੀਗੇਸ਼ਨ ਏਜੰਸੀ ਨੇ ਜਿਹੜੇ ਕਿ ਉਹਨਾਂ ਨੇ ਨਹੀਂ ਫਾਲੋ ਕੀਤੇ ਉਹਦੇ ਖਿਲਾਫ ਵੀ ਅਸੀਂ ਔਨਰੇਬਲ ਕੋਰਟ ਦੇ ਵਿੱਚ ਆਪਣੇ ਜਿਹੜੇ ਪੁਆਇੰਟਸ ਨੇ ਅਸੀਂ ਰੱਖੇ ਨੇ ਸੋ ਔਨਰੇਬਲ ਕੋਰਟ ਨੇ ਕੁਝ ਜ਼ਿਆਦਾ ਨਹੀਂ ਇੱਕ ਦਿਨ ਤਾਂ ਉਹਨਾਂ ਨੇ ਪੁਲਿਸ ਮਾਨਡ ਦਿੱਤਾ ਤੇ ਸਬਸੀਕਵੈਂਟਲੀ ਹੁਣੇ ਮੈਟਰ ਇਜ਼ ਪੈਂਡਿੰਗ ਫॉर ਟੁਮਾਰੋ ਕੱਲ ਹੀ ਪੈਂਡਿੰਗ ਹੈ ਜੀ ਤੇ ਕੱਲ ਨੂੰ ਹੁਣ ਆਪਾਂ ਦੇਖਦੇ ਹਾਂ ਵੀ ਕੱਲੇ ਦੇ ਵਿੱਚ ਕੀ ਸੋ ਅਸੀਂ ਕਾਨੂੰਨ ਦੇ ਦਾਇਰੇ ਚ ਰਹਿ ਕੇ ਅਸੀਂ ਜੋ ਵੀ ਇਹਦੇ ਵਿੱਚ ਲੀਗਲ ਫਾਈਟ ਹੈ ਜੋ ਸਾਨੂੰ ਸਾਰੀ ਸਾਡੀ ਟੀਮ ਨੂੰ ਕਿਹਾ ਗਿਆ ਉਹਦੇ ਮੁਤਾਬਕ ਆ ਕਿ ਉਹ ਗਲਾਸ ਦਦੋ ਕਿ ਥੱਪੜ ਮਾਰਿਆ ਗਿਆ ਕੋਰਟ ਰੂਮ ਦੇ ਬਾਹਰ ਸਾਨੂੰ ਨਹੀਂ ਪਤਾ ਸੀ ਦੇਖੋ ਮੈਂ ਮੈਂ ਕੁਝ ਵੀ ਨਹੀਂ ਕਹਿਣਾ ਬ੍ਰਦਰ ਮੇਰੀ ਗੱਲ ਸੁਣੋ ਕਿਉਂਕਿ ਮੈਂ ਕੋਰਟ ਰੂਮ ਦੇ ਅੰਦਰ ਸੀ ਜੇਕਰ ਕਿਸੇ ਵੀ ਕਿਸੇ ਵੀ ਭੈਣ ਭਰਾ ਨੇ ਕੋਈ ਅਹਜੀ ਕੋਈ ਗੱਲ ਕੀਤੀ ਹੈ ਰਾਈਟ ਨਾਉ ਮੈਂ ਦੱਸਣਾ ਕਿ ਰਾਈਟ ਨਾਉ ਦਿਸ ਇਜ਼ ਦਾ ਪੈਰੋਗ੍ਰੇਟਿਵ ਆਫ ਦੀ ਇਨਵੈਸਟੀਗੇਸ਼ਨ ਏਜੰਸੀ ਮੈਨੂੰ ਲੱਗਦਾ ਵੀ ਬਹੁਤ ਬਿਹਤਰ ਹੋਏਗਾ ਕਿ ਜਿਹੜੀ ਟੀਮ ਉਹਨਾਂ ਨੂੰ ਕੋਰਟ ਚ ਪ੍ਰੋਡਿਊਸ ਕਰਨ ਆਈ ਸੀ ਏਹੀ ਸਵਾਲ ਤੁਸੀਂ ਉਹਨਾਂ ਨੂੰ ਪੁੱਛੋ ਕਿਉਂਕਿ ਉਹ ਲੋਕ ਸਾਰੇ ਬਾਹਰ ਸੀ ਔਰ ਮੈਨ E ਮੈਨੂੰ ਲੱਗਦਾ ਵੀ ਰੀਅਲੀ ਇਟਸ ਵੈਰੀ ਅਨਫੋਰਚੂਨੇਟ ਐਂਡ ਰੀਅਲੀ ਵੈਰੀ ਸੋ ਇਹ ਹੋਣੀ ਨਹੀਂ ਚਾਹੀਦੀ ਮਤਲਬ ਮੈਨੂੰ ਹੀ ਲੱਗਦਾ ਵੀ ਜਦੋਂ ਵੀ ਕਿਸੇ ਉਹ ਖਾਸ ਤੌਰ ਤੇ ਪੁਲਿਸ ਕਸਟਡੀ ਦੇ ਵਿੱਚ ਸੋ ਇੰਨੀ ਹੀ ਗੱਲ ਏ ਸੋ ਮੈਂ ਕੋਈ ਜ਼ਿਆਦਾ ਤੁਹਾਨੂੰ ਨਹੀਂ ਕਹਾਂਗਾ ਇਨ ਆਈ ਵੀ ਨਾ ਉਹ ਦਾ ਮੈਟਰੀਸ ਪੈਂਡਿੰਗ ਸਬਜਟਾਈਜ਼ ਬਿਫੋਰ ਦੀ ਔਨਰੇਬਲ ਕੋਰਟ ਆਈਦਰ ਇਨ ਇਨ ਦੀ ਕੋਰਟ ਆਫ ਸੈਸ਼ਨਜ਼ ਇੱਥੇ ਕੜੀ ਆਪਾਂ ਸੈਸ਼ਨਰ ਸਾਹਿਬ ਦੀ ਤੇ ਪਲੱਸ ਤੁਸੀਂ ਕਹੋ ਵੀ ਉੱਪਰ ਸਾਡੇ ਔਨਰੇਬਲ ਹਾਈ ਕੋਰਟ ਦੇ ਵਿੱਚ ਮੈਟਰ ਪੈਂਡਿੰਗ ਠੀਕ ਹੈ ਸੋ ਜਿਹੜੀਆਂ ਵੀ ਕੰਟੈਂਸ਼ਨਸ ਨੇ ਮੈਂ ਵੀ ਇੱਥੇ ਕੋ ਡਿਫੈਂਸ ਖੋਲ ਦੀ ਡਿਟੇਲ ਦੇ ਵਿੱਚ ਉਹਦੀ ਸਾਰੀ ਗੱਲਬਾਤ ਰੱਖੀ ਹੈ ਜੇ ਜਿਹੜਾ ਕੋਈ ਸਬਸੀਕੁਐਂਟਲੀ ਅਪੋਰਟਾ ਨਿਕਲੇਗਾ ਸਾਡੀਆਂ ਦਲੀਲਾਂ ਨਾਲ ਸਹਿਮਤ ਹੋ ਕੇ ਇੱਕ ਚੀਜ਼ ਮੈਂ ਤੁਹਾਡੇ ਚੈਨਲ ਲਈ ਜ਼ਰੂਰ ਚਾਹੁੰਦਾ ਜਾਂਦਾ ਜ਼ਰੂਰ ਕਰਾਂਗਾ ਉਹ ਮੈਂ ਇਹ ਕਹਾਂ ਜ਼ਰੂਰ ਕਹਾਂਗਾ ਕਿ ਦੇਖੋ ਆਪਾਂ ਨੂੰ ਹਜੇ ਥੋੜਾ-ਬਹੁਤ ਟਾਈਮ ਹੀ ਪਤਾ ਹੈ ਵੀ ਹਜੇ ਥੋੜਾ-ਬਹੁਤ ਉਹਨਾਂ ਦੀ ਨਾਕਸਰ ਗੱਲ ਹੈ ਜਦੋਂ ਪ੍ਰਿੰਕਲ ਦੇ ਉੱਪਰ ਇੱਕ ਮਦਰਸ ਅਟੈਕ ਹੋਇਆ ਸੋ ਤੁਸੀਂ ਮਨ ਲਗਾ ਆਪ ਹੀ ਸਾਰੇ ਪੱਤਰਕਾਰ ਭਾਈਚਾਰਾ ਆਪਾਂ ਜਿਨ੍ਹਾਂ ਨੇ ਜਾ ਕੇ ਆਪਾਂ ਭਾਵੇਂ ਡੀਐਮਸੀ ਹਸਪੀਟਲ ਦੇ ਵਿੱਚੋਂ ਐਡਮਿਟ ਰਏ ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਹੁਣੇ ਹੀ ਆ 5-7 ਦਿਨ ਪਹਿਲਾਂ ਵੀ ਇੱਕ ਐਫਆਈਆਰ ਫੇਰ ਅਗੇਨ ਕਰਜ ਹੋਇਆ ਵੀ ਫੇਰ ਇੱਕ ਅਟੈਂਪਟ ਕੀਤੀ ਉਹਨਾਂ ਤੋਂ ਮਦਰਸ ਅਟੈਕ ਕਰਨ ਦੀ ਸੋ ਮੈਂ ਇੱਕ ਗੱਲ ਜ਼ਰੂਰ ਕਰਾਂਗਾ ਕਿ ਇਨਵੈਸਟੀਗੇਟ ਵੈਸੇ ਰਾਈਟ ਨੋ ਦਿਸ ਇਜ਼ ਅ ਐਪਲੀਕੇਸ਼ਨ ਔਨ ਦੀ ਪਾਰਟ ਔਫ ਦੀ ਸਟੇਟ ਇਸ ਸਟੇਟ ਦਾ ਰਾਈਟ ਹੈ ਕਿ ਐਵਰੀ ਸਿਟੀਜ਼ਨ ਨੂੰ ਪ੍ਰੋਟੈਕਟ ਕਰਨਾ ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜੰਨਾ ਵੀ ਟਾਈਮ ਉਹ ਭਾਵੇਂ ਪੁਲਿਸ ਕਸਟਡੀ ਚ ਨੇ ਸੈਕੂਐਂਟਲੀ ਉਹ ਸਾਡੇ ਲੋਕਅਪ ਦੇ ਵਿੱਚ ਵੀ ਜਾਂਦੇ ਨੇ ਸੋ ਇੱਕ ਹਲਫਨਾਮਾ ਅਸੀਂ ਜ਼ਰੂਰ ਕਹਾਂਗੇ ਸਟੇਟ ਦੇ ਵਿੱਚ ਭਾਵੇਂ ਉਹ ਉਹ ਤੁਸੀਂ ਕਹੋ ਜੇਲ ਅਥਾਰਟिटीज ਨੇ ਤੇ ਭਾਵੇਂ ਇਨਵੈਸਟੀਗੇਸ਼ਨ ਏਜੰਸੀਸ ਨੇ ਵੀ ਇੱਕ ਐਫੀਡਾਫਟ ਜਰੂਰ ਦੇਣ ਕਿ ਜਿੰਨਾ ਟਾਈਮ ਵੀ ਇਹ ਸਾਡੇ ਸਾਡੀ ਸਾਡੀ ਕਸਟਡੀ ਚ ਰਹੇਗਾ ਵੀ ਇਹਦੀ ਜਖੋਂ ਜਿਹੜੀ ਅਜੇ ਅਟੈਂਪਟ ਹੋਈ ਹੈ ਜਿਹੜੀ ਮੈਨੂੰ ਭਾਈ ਸਾਹਿਬ ਨੇ ਹੁਣੇ ਹੀ ਸਵਾਲ ਪੁੱਛਿਆ ਹੈ ਰਾਈਟ ਨਾਓ ਇਹ ਅਟੈਂਪਟ ਤਾਂ ਕੋਈ ਅਪਰੀਸ਼ੀਏਟੇਬਲ ਨਹੀਂ ਜੇ ਇਹ ਜੇ ਅਟੈਂਪਟ ਤੁਸ ਕਸਟਡੀ ਚ ਕੋ ਕਰਦਾ ਹੈਗਾ ਤਾਂ ਕੌਣ ਜ਼ਿੰਮੇਵਾਰ ਹੋਏਗਾ ਸੋ ਉਹਨਾਂ ਦੀ ਪਰਿਵਾਰ ਵੱਲੋਂ ਸਾਨੂੰ ਇਹ ਜਰੂਰ ਕਿਹਾ ਗਿਆ ਕਿਉਂਕਿ ਆਲਰੇਡੀ ਪ੍ਰੋਟੈਕਸ਼ਨ ਸੰਬੰਧੀ ਇਹ ਮੈਂ ਨਹੀਂ ਕਹਿ ਰਿਹਾ ਆਲਰੇਡੀ ਹਾਈ ਕੋਰਟ ਵੱਲੋਂ ਮਾਨਯੋਗ ਵੱਲੋਂ ਡਾਇਰੈ ਸੋ ਸਾਡੇ ਇਹ ਜ਼ਰੂਰ ਰਹੇਗਾ ਵੀ ਜਿੰਨਾ ਟਾਈਮ ਵੀ ਉਹ ਪੁਲਿਸ ਕਸਟਡੀ ਚ ਰਹਿੰਦੇ ਨੇ ਭਾਵੇਂ ਕਮਿਸ਼ਨਰ ਪੁਲਿਸ ਹੋਵੇ ਜਾਂ ਡੀਜੀਪੀ ਸਾਹਿਬ ਨੇ ਭਾਵੇਂ ਪਰਸਟੇਟ ਏ ਸੋ ਉਹਨਾਂ ਦਾ ਐਟ ਲੀਸਟ ਉਹਨਾਂ ਦੀ ਤੁਸੀਂ ਕਹਿੰਦੇ ਹੋ ਲਾਈਫ ਐਂਡ ਲਿਬਰਟੀ ਨੂੰ ਉਹਨੂੰ ਜ਼ਰੂਰ ਇਨਸ਼ੋਰ ਕਰ ਕਰ ਬਹੁਤ ਆਂਕਿਊ ਚਲੋ ਕਿਹੜੇ ਸਿੱਖ ਦੰਦ ਪਰਚਾਰ ਕਰਦੇ ਨੇ ਇਹ ਦੱਸਿਆ ਨੂੰ ਸਪੋਰਟ ਕਰਦੇ ਨੇ ਇਹ ਕਿ ਹੁੰਦੇ ਨੇ ਇਹ ਕਿ ਸਿੱਖ ਦੰਦ ਪਰਚਾਰ ਇਹੋ ਜਿਹੇ ਸਿੱਖ ਦੰਦ ਪਰਚਾਰਾਂ ਦੀ ਲੋੜ ਨਹੀਂ ਹੈ ਪ੍ਰਚਾਰਕ ਦੀਆਂ ਬਾਤਾਂ ਦੇ ਵੇਲੇ ਕਿਹੜੇ ਸਿੱਖ ਦੰਦ ਪਰਚਾਰ ਦੇ ਕਿਹੜੇ ਸਿੱਖ ਦੰਦ ਪਰਚਾਰ ਕਰਦਾ ਵਾ ਲੁਧਿਆਣਾ ਦੇ ਕੋਰਟ ਦੇ ਵਿੱਚ ਕਿਹੜੇ ਸਿੱਖ ਦੰਦ ਪਰਚਾਰ ਕਰਦਾ ਮੈਂ ਕਿਹੜਾ ਜੁਰਮ ਕੀਤਾ ਜਿਹੜਾ ਮੈਨੂੰ ਬੁਲਾਉਣ ਦੇ ਵਿੱਚ ਆ ਵੇਖੋ ਕੱਲ ਪੈਰੋਂ ਰੋਕਾਂ ਦੇ ਕੱਲ ਕੱਲ ਮੇਰੇ ਰੀਕਨ ਫ੍ਰੀਕਲ ਇਹ ਪਹਿਲੇ ਹੀ ਟ੍ਰੇਨਿੰਗ ਕਰਕੇ ਬੈਠੇ ਨੇ ਮੈਂ ਵੀਰ ਨੂੰ ਕਾਲ ਲਾਤਾ ਕਰਕੇ ਬੈਠੇ ਨੇ ਇਹ ਪਰਵਾਹ ਕਰਦੇ ਕਿਤੇ ਬਰਦਾਸ਼ਤ अॼु साथ ॾिया अॼु साथ ॾिया

ਹਾਂਜੀ ਵਕੀਲ ਦੇ ਉੱਤੇ ਵਿਸ਼ਵਾਸ ਰੱਖੋ ਹਾਂਜੀ ਇਹ ਜਿਹੜਾ ਤੁਸੀਂ ਇੱਥੇ ਦੇਖਿਆ ਹੈਗਾ ਅੱਜ ਵਕੀਲ ਸਾਹਿਬ ਐਡੇ ਇਕੱਠੇ ਹੋਏ ਹੋਏ ਸੀਗੇ ਜੀ ਫਿਰ ਉਹਨਾਂ ਦੇ ਵਿੱਚੋਂ ਤੁਸੀਂ ਵੀਡੀਓ 'ਚ ਹੀ ਦੇਖਦੇ ਪਏ ਹੋ ਕਿ ਇੱਕ ਵਕੀਲ ਜਿਹੜਾ ਬਹੁਤ ਜ਼ਿਆਦਾ ਬੋਲਦਾ ਹੈਗਾ ਗਲਤ ਸ਼ਬਦਾਵਲੀ ਯੂਜ਼ ਕਰਦਾ ਹੈਗਾ ਵਾ ਇੰਸਟਾਗ੍ਰam ਦੇ ਉੱਤੇ ਤੇ ਫੇਸਬੁੱਕ ਦੇ ਉੱਤੇ ਜੀ ਉਹ ਅੱਜ ਆਪ ਮਤਲਬ ਉੱਤੇ ਉਹ ਅਟੈਕ ਕਰਦਾ ਵਾ ਪ੍ਰਿੰਕਲ ਦੇ ਉੱਤੇ ਤੇ ਮੈਂ ਤਾਂ ਰਿਕੁਐਸਟ ਕਰੂੰਗਾ ਸੀਪੀ ਸਾਹਿਬ ਨੂੰ ਕਿ ਇਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਪੇਰ ਦੇਖ ਦਿਓ ਪੁਲਿਸ ਕਸਟਡੀ ਦੇ ਵਿੱਚ ਇਸ ਤਰ੍ਹਾਂ ਹੱਥ ਚੱਕਣਾ। ਪੁਲਿਸ ਕਸਟਡੀ ਦੇ ਵਿੱਚ ਹੱਥ ਚੱਕਣਾ ਬਹੁਤ ਹੀ ਗਲਤ ਤੇ ਨਿੰਦਨਯੋਗ ਗੱਲ ਹੈ ਤੇ ਇਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਵਕੀਲ ਦੀ ਵਰਦੀ ਵੀ ਪਾਈ ਹੋਈ ਹੈ। ਵਕੀਲ ਦੀ ਵਰਦੀ ਪਾਈ ਹੈ ਮੈਂ ਤਾਂ ਕਹਿਣਾ ਪਿਆ ਕਿ ਲੋਕ ਅਗਰ ਕੋਰਟ ਦੇ ਵਿੱਚ ਆਂਦੇ ਨੇ ਤਾਂ ਵਕੀਲਾਂ ਦੇ ਉੱਤੇ ਵਿਸ਼ਵਾਸ ਕਰਕੇ ਆਂਦੇ ਨੇ ਕਿ ਸਾਡੀ ਇੱਥੇ ਸੁਣਵਾਈ ਕੀਤੀ ਜਾਏਗੀ, ਸਾਡੀ ਗੱਲ ਸੁਣੀ ਜਾਏਗੀ। ਇਹ ਨਹੀਂ ਕਿ ਇੱਥੇ ਇੱਕ ਮੌਬ ਇਕੱਠਾ ਕਰਕੇ ਵਕੀਲ ਦਾ ਤੇ ਐਵੇਂ ਉਹਨਾਂ ਵਿੱਚੋਂ ਕੋਈ ਇੱਕ ਵਕੀਲ ਕਿਸੇ ਅਕਿਊਜ਼ ਦੇ ਉੱਤੇ ਹੱਥ ਚੱਕ ਕੇ ਖੋਦੀ ਸਜ਼ਾ ਦੇਣ ਲੱਗ ਜਾਵੇ ਤੇ ਫਿਰ ਅੰਦਰ ਅੰਦਰ ਜੱਜ ਸਾਹਿਬ ਕਾਦੇ ਲਈ ਬੈਠੇ ਹੋਏ ਨੇ ਹਮ ਆਪਾਂ ਜੱਜਮੈਂਟ ਕਾਦੇ ਲਈ ਲੈਣੀ ਹੈ ਹਮ ਆਪਾਂ ਜੱਜ ਕੋਲ ਆਏ ਆ ਪੇਸ਼ ਕਰਵਾਇਆ ਹੈਗਾ ਵੈ ਇਹਦੇ ਲਈ ਥੋੜੀ ਜੀ ਤੁਸੀਂ ਇੱਥੇ ਆਪ ਹੱਥ ਚੱਕੋ ਤੇ ਆਪ ਹੀ ਇੱਥੇ ਸਾਰਾ ਕੁਝ ਕਰ ਲਓ ਨਾਲੇ ਤੁਸੀਂ ਬਿਆਨ ਲੈ ਰਹੇ ਹੋ ਜਿਹੜੇ ਸਮਾਜ ਸੇਵੀ ਹਣੀ ਸੇਠੀ ਦੀ ਮੈਂ ਗੱਲ ਕਰਾਂਗਾ ਪਹਿਲਾਂ ਭਰਾਵਾ ਆਪਣਾ ਪਰਿਵਾਰ ਇਕੱਠਾ ਕਰ ਤੇਰਾ ਪਰਿਵਾਰ ਇਕੱਠਾ ਕਰਨ ਦੇ ਵਿੱਚ ਅਸੀਂ ਯੋਗਦਾਨ ਪਾਇਆ ਉਹ ਤਾਂ ਕਹਿੰਦੇ ਉਜਾੜਿਆ ਹੀ ਪ੍ਰਿੰਕਲ ਨੇ ਉਜਾੜਿਆ ਨਹੀਂ ਹੈਗਾ ਯੋਗਦਾਨ ਪਾਇਆ ਬਕਾਇਦਾ ਇਹਨੂੰ ਹਮੇਸ਼ਾ ਗਾਈਡੈਂਸ ਦਿੱਤੀ ਹੈ ਮੈਂ ਅਜੇ ਤੱਕ ਕਦੀ ਕੈਮਰੇ ਦੇ ਅੱਗੇ ਨਹੀਂ ਆਇਆ ਮੈਂ ਕਦੀ ਵੀ ਕੋਈ ਵੀ ਸਟੇਟਮੈਂਟ ਪ੍ਰਿੰਕਲ ਦੇ ਜਾਂ ਹਣੀ ਸਿੱਟੀ ਦੇ ਨਾ ਤਾਂ ਹੱਕ ਦੇ ਵਿੱਚ ਦਿੱਤੀ ਨਾ ਅਗੇਂਸ ਦਿੱਤੀ ਸਿਰਫ ਇਹੀ ਗੱਲ ਕਰਨੀ ਚਾਹਾਂਗਾ ਇਹ ਸਮਾਜ ਸੇਵੀ ਹਣੀ ਸਿੱਟੀ ਜਿਹੜਾ ਬਣਿਆ ਫਿਰਦਾ ਹੈ ਨਾ ਨਵਾਂ ਨਵਾਂ ਸਮਾਜ ਸੇਵੀ ਇਹਨੂੰ ਫੇਸਬੁਕ ਤੇ ਇੰਸਟਾਗ੍ਰਾਮ ਤੇ ਲਿਆਂਨ ਵਾਲਾ ਪ੍ਰਿੰਕਲ ਲੁਧਿਆਣਾ ਹੀ ਹੈ ਜਾ ਕੇ ਥੋੜੀਆਂ ਜਿਹੀਆਂ ਵੀਡੀਓਜ਼ ਪੁਰਾਣੀਆਂ ਚੈੱਕ ਕਰ ਲਿਓ ਦੂਜਾ ਪੁਆਇੰਟ ਦੂਜਾ ਪੁਆਇੰਟ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗਾ ਇਹ ਹਣੀ ਸਿੱਟੀ ਸਮਾਜ ਸੇਵੀ ਬਣਿਆ ਕਿਵੇਂ ਹੈ ਆਪਣੇ ਸਮਾਜ ਸੇਵੀ ਅਨਮੋਲ ਕਵਾਤਰਾ ਤੇ ਸਵਾਲ ਚੱਕ ਕੇ ਉਹᱫੋ ਹਾਈਲਾਈਟ ਹੋਇਆ ਵੈ ਕਹਿੰਦੇ ਕੰਮ ਹੀ ਮੈਂ ਹੀ ਕਰਾਇਆ ਪ੍ਰਿੰਕਲ ਨੂੰ ਤਾਂ ਚਿਕਨ ਦਾ ਕੰਮ ਅੱਜ ਅੱਜ ਪਟਾਕੇ ਚਿਕਨ ਦਾ ਕੰਮ ਇਹਨੇ ਸਾਡਾ ਕਰਾਇਆ ਚਿਕਨ ਦਾ ਸਾਡੇ ਸਾਡੇ ਇੱਕ ਤੋਂ ਬਾਅਦ ਦੋ ਟਾਂ ਦਾ ਨਿਕਲਾਇਆ ਬੂਟਾ ਦਾ ਕੰਮ ਕਰਾਇਆ ਹਾਂ ਇਹਦੇ ਤੇ ਵੀ ਇੱਕ ਸਵਾਲ ਦਾ ਜਵਾਬ ਇੱਕ ਸਵਾਲ ਦਾ ਜਵਾਬ ਦੇਣਾ ਚਾਹਾਂਗਾ ਮੇਰੀ 2013 ਦੇ ਵਿੱਚ ਟ੍ਰੈਂਡ ਸੈਟਰ ਦੇ ਨਾਮ ਨਾਲ ਰੈਡੀमेड ਦੀ ਦੁਕਾਨ ਹੈ 2016 ਦੇ ਵਿੱਚ ਮੇਰੇ ਕੋਲ GST ਨੰਬਰ ਹੈਗਾ ਵਾ ਮੈਂ ਟੋਟਲੀ ਟ੍ਰੈਂਡ ਸੈਟਰ ਦੇ ਨਾਮ ਦੇ ਉੱਤੋਂ ਰੈਡੀमेड ਤੇ ਸ਼ੂਜ਼ ਦਾ ਕੰਮ ਆਲਰੇਡੀ 12 13 ਸਾਲਾਂ ਤੋਂ ਕਰਦਾ ਪਿਆ ਵਾਂ ਹਨੀ ਸਿੱਟੀ ਸਾਨੂੰ ਹਨੀ ਅੱਛਾ ਅੱਜ ਗੱਲ ਕਰੋ ਗੁਰਦੁਆਰੇ ਗੁਰਦੁਆਰੇ ਜਲ ਪਾਵੇ ਹਨੀ ਸਿੱਟੀ ਤੇ ਗੁਰਦੁਆਰੇ ਜਲ ਪੈਣਾ ਮੈਂ ਸਿਰਫ ਇੱਕ ਗੱਲ ਦਾ ਜਵਾਬ ਦੇ ਦਵੇ ਹਨੀ ਸਿੱਟੀ ਕਪੜੇ ਤੇ ਸ਼ੂਜ਼ ਲੈਣ ਸਾਡੀ ਦੁਕਾਨ ਤੇ ਨਹੀਂ ਆਂਦਾ ਸੀ ਪ੍ਰਿੰਪਲ ਨੇ ਕੁੜੀਆਂ ਰੱਖੀਆਂ ਬਲੈਕਮੈਲ ਕਰਦਾ ਹੈ ਅੱਗੇ ਵੀ ਕਈਆਂ ਨੂੰ ਇਸ ਤਰੀਕੇ ਨਾਲ ਕੀਤਾ ਉਹਨਾਂ ਦਾ ਕਹਿਣਾ ਜੀ ਹੈ ਭਾਜੀ ਦੇਖੋ ਟੋਟਲੀ ਦੇਖੋ ਭਾਜੀ ਗੱਲ ਨੂੰ ਸਮਝੋ ਟੋਟਲੀ ਬੇਬੁਨਿਆਦ ਇਲਜ਼ਾਮ ਹੈਗੇ ਨੇ ਪਰ ਉਹਨਾਂ ਦਾ ਕਹਿਣਾ ਕਹਿੰਦੇ ਅੱਜ ਮੈਂ ਪਟਾਕੇ ਚਲਾਉਂਗਾ ਇਦਾਂ ਦੀ ਗੱਲ ਕੀਤੀ ਹੈ ਕਿੰਨੇ ਚਲਾਣੇ ਆ ਹਨੀ ਸੈਠੀ ਕਹਿੰਦੇ ਮੈਂ ਦੁਬਲੀ ਮਨਾਉਂਗਾ ਦੁਬਲੀ ਇਹ ਪਤਾ ਕੀ ਇਹ ਗੱਲ ਨੂੰ ਸਮਝੋ ਕਹਿੰਦੇ ਸੱਜੀ ਨਾਲ ਵਿਆਹੀ ਮੈਂ ਲਾੜੇ ਦੀ ਤਾਈ ਗੱਲ ਤਾਂ ਕਿਸੇ ਹੋਰ ਦੀ ਹੋ ਰਹੀ ਸੀਗੀ ਮਸਲਾ ਤਾਂ ਕਿਸੇ ਹੋਰ ਦਾ ਸੀਗਾ ਇਨੇ ਪਤਾ ਕੀ ਹੁੰਦਾ ਹੈਗਾ ਮੈਂ ਇਹਦੇ ਕੋਲ ਨਾ ਇਹਦੇ ਇੰਸਟਾਗ੍ਰਾਮ ਤੇ ਫੋਲੋਅਰ ਘਟਦੇ ਪਏ ਨੇ ਇਹਨੇ ਇੰਸਟਾਗ੍ਰਾਮ ਤੇ ਫੋਲੋਅਰ ਵਧਵਾਣੇ ਸੀਗੇ ਇਹਨੂੰ ਪਤਾ ਸੀ ਕਿ ਅੱਜ ਇੱਥੇ ਪ੍ਰਿੰਕਲ ਆਣਾ ਵਾ ਤੇ ਪ੍ਰਿੰਕਲ ਦੇ ਨਾਮ ਦੇ ਉੱਤੇ ਮੈਂ ਵੀ ਥੋੜੀ ਫੋਲੋਇੰਗ ਇਕੱਠੀ ਕਰ ਲਾਂਗਾ ਸਹੀ ਪ੍ਰਿੰਕਲ ਦੇ ਬ੍ਰਦਰ ਹਾਂ ਤੁਹਾਨੂੰ ਪਤਾ ਹੈ ਵੀ ਪ੍ਰਿੰਕਲ ਨੂੰ ਕਿਸ ਮਾਮਲੇ ਦੇ ਵਿੱਚ ਚੱਕਿਆ ਗਿਆ ਸੀਗਾ ਭਾਜੀ ਮੈਂ ਸਿੰਪਲੀ ਇੱਕ ਇੰਨੀ ਗੱਲ ਜਾਣਦਾ ਵਾਂ ਕਿ ਉਹਦੇ ਤੇ ਕੋਈ ਆਈਟੀ ਐਕਟ ਦਾ 2022 ਦਾ ਕੋਈ ਪਰਚਾ ਸੀਗਾ ਜਿਹੜਾ ਉਹਨਾਂ ਨੇ ਦੁਬਾਰਾ ਰੀ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੇ ਲਿਆ ਹੈਗਾ ਵਾ ਮੈਨੂੰ ਉਸ ਤੋਂ ਇਲਾਵਾ ਉਹਦੀ ਪ੍ਰੋਪਰ ਜਾਣਕਾਰੀ ਨਹੀਂ ਹੈ ਨਾ ਪੁਰਾਣਾ ਮਾਮਲਾ ਸੀਗਾ ਉਹ ਨਹੀਂ ਮੈਨੂੰ ਇਹਦੇ ਬਾਰੇ ਕੋਈ ਪ੍ਰੋਪਰਲੀ ਜਾਣਕਾਰੀ ਨਹੀਂ ਹੈਗੀ ਹੁਣ ਤੋਂ ਪਹਿਲਾਂ ਮੈਂ ਪ੍ਰਿੰਕਲ ਦੇ ਕਿਸੇ ਵੀ ਕੇਸਿਸ ਦੇ ਵਿੱਚ ਵੀ ਨਹੀਂ ਇਨਵੋਲ ਹੋਇਆ ਕਸਟਡੀ ਦੇ ਵਿੱਚ ਜਿਹੜਾ ਪੂਸ ਕਸਟਡੀ ਦੇ ਵਿੱਚ ਜਿਹੜਾ ਥੱਪੜ ਵੱਜਿਆ ਤੁਸੀਂ ਕਿਸ ਕੰਦੇ ਦੇ ਦੋ ਜੱਜ ਦੇ ਸਬ ਦੇ ਰੂਮ ਦੇ ਬਾਹਰ ਬਿਲਕੁਲ ਮੈਂ ਸਿੰਪਲੀ ਇੱਕ ਗੱਲ ਕਰਨਾ ਚਾਹਾਂਗਾ ਕਿ ਤੁਸੀਂ ਇਹ ਕੋਰਟ ਰੂਮ ਦੇ ਵਿੱਚ ਅਗਰ ਕਿਸੇ ਬੰਦੇ ਦੇ ਉੱਤੇ ਹੱਥ ਚੱਕਿਆ ਜਾ ਰਿਹਾ ਹੈ ਪੁਲਿਸ ਕਸਟਡੀ ਦੇ ਵਿੱਚ ਕਿ ਪੁਲਿਸ ਕਸਟਡੀ ਦੇ ਵਿੱਚ ਉਹ ਬੰਦਾ ਸੇਫ ਹੈ ਤੇ ਜਿਨ੍ਹਾਂ ਨੇ ਹੱਥ ਚੱਕਿਆ ਕੌਣ ਹੈ ਨਾਮ ਪਤਾ ਹੋਣਾ ਤੁਹਾਨੂੰ ਵਕੀਲ ਦੀ ਵਰਦੀ ਪਾਈ ਹੋਈ ਸੀ ਹੁਣ ਸ਼ਨਾਖਤ ਤਾਂ ਕੋਈ ਨਾ ਕੋਈ ਕਰ ਹੀ ਲਏਗਾ ਵਕੀਲ ਬਾਰ ਐਸੋਸੀਏਸ਼ਨ ਵਾਲੇ ਆਪਣੇ ਆਪ ਕੋਈ ਨਾ ਕੋਈ ਐਕਸ਼ਨ ਲੈਣਗੇ ਮੈਨੂੰ ਤਾਂ ਲੱਗਦਾ ਮੈਨੂੰ ਵਿਸ਼ਵਾਸ ਹੈ ਜਿਹੜਾ ਲੁਧਿਆਣਾ ਬਾਰ ਕਾਉਂਸਲ ਦੇ ਪ੍ਰਧਾਨ ਸਾਹਿਬ ਨੇ ਜਿਹੜੇ ਬਾਰ ਐਸੋਸੀਏਸ਼ਨ ਦੇ ਮੈਂਬਰਸ ਨੇ ਅਟਲੀਸਟ ਤੁਸੀਂ ਇੱਕ ਯੂਨੀਫਾਰਮ ਜਿਹੜੀ ਲਾਇਰ ਦੀ ਵੀ ਇੱਕ ਯੂਨੀਫਾਰਮ ਹੈ ਜਿਹੜਾ ਕਾਲਾ ਕੋਟ ਹੈ ਅਗਰ ਉਹਦੀ ਵੀ ਮਰਿਆਦਾ ਨੂੰ ਸਮਝਦੇ ਹੋ ਤਾਂ ਅਟਲੀਸਟ ਪਨਿਸ਼ਮੈਂਟ ਦਿਓਗੇ ਉਸ ਬੰਦੇ ਨੂੰ ਜਿਨਨੇ ਪੁਲਿਸ ਕਸਟਡੀ ਦੇ ਵਿੱਚ ਪ੍ਰਿੰਕਲ ਦੇ ਉੱਤੇ ਹੱਥ ਚੱਕੇ ਕਾਰਵਾਈ ਦੀ ਮੰਗ ਕਰਦੇ ਹੋ ਜਿਹੜਾ ਮੈਂ ਤਾਂ ਮੰਨਦਾ ਜੀ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ ਅੱਜ ਅਗਰ ਤੁਸੀਂ ਅੱਛਾ ਕਾਰਵਾਈ ਪ੍ਰਿੰਕਲ ਕੋਈ ਚੀਜ਼ ਕਰੇ ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਜੇ ਕੋਈ ਬੰਦਾ ਪ੍ਰਿੰਕਲ ਦੇ ਉੱਤੇ ਆ ਕੇ ਹੱਥ ਚੱਕੇ ਉਸ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ ਵਨ ਸਾਈਡਿਡ ਰਿਪੋਰਟ ਵਨ ਸਾਈਡਿਡ ਕਾਨੂੰਨ ਹੋ ਗਿਆ ਵਾ ਸੋਸ਼ਲ ਮੀਡੀਆ ਦੇ ਉੱਤੇ ਕੋਈ ਵਿਵਾਦਤ ਬਿਆਨ ਦਿੰਦੇ ਹੁੰਦੇ ਸੀ ਕੌਣ ਜੀ ਪ੍ਰਿੰਕਲ ਔਰ ਜਿਨ੍ਹਾਂ ਨੇ ਥੱਪੜ ਮਾਰਿਆ ਐਡਵੋਕੇਟ ਨੇ ਬਿਲਕੁਲ ਦਿੰਦੇ ਜੀ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਮੈਂ ਉਹਨਾਂ ਦੇ ਵਿਵਾਦਤ ਉਹਨਾਂ ਦਾ ਬਿਆਨ ਸੀਗਾ ਇੱਕ ਵੀਡੀਓ ਦੇ ਵਿੱਚ ਜਿਹਦੇ ਚ ਹਾਨੀ ਸਿੱੱਠੀ ਦੀ ਵੀ ਫੋਟੋ ਲਾਈ ਹੋਈ ਹੈ ਨਾਲ ਮੈਂ ਨਾ ਆਪਣੀ ਜਿਹੜੀ ਸਰਦਾਰ ਭਾਈਚਾਰੇ ਨੂੰ ਇੱਕ ਮੈਸੇਜ ਦੇਣਾ ਜਾਵਾਂਗਾ ਇਸ ਜਿਹੜਾ ਵਕੀਲ ਹੈ ਨਾ ਇਹਦੀ ਵਰਡਿੰਗ ਹੈ ਇੱਕ ਪਾਪਾ ਸੋਸ ਆਪਾ ਇਟ ਮੀਨਸ ਸਾਨੂੰ ਸਿੱਧਾ ਕੁਛ ਨਹੀਂ ਕਰਦਾ ਪਿਆ ਵਾ